ਗੁੜ, ਸ਼ਹਿਦ ਤੇ ਦੇਸੀ ਘਿਓ ਤਾਂ ਜਿੰਨੇ ਹੋਣ ਪੁਰਾਣੇ, ਓਨੇ ਹੀ ਗੁਣਕਾਰੀ ਹੁੰਦੇ, ਦੱਸਦੇ ਲੋਕ ਸਿਆਣੇ। ਸੌਦੇ ਵਿੱਚ ਦਲਾਲ ਦੋਸਤੋ, ਵਿਆਹ ਦੇ ਵਿੱਚ ਵਿਚੋਲਾ, ਪ੍ਰੋਗਰਾਮ ਵਿੱਚ ਸਟੇਜ ਸੈਕਟਰੀ ਰੱਖ ਜਾਂਦੇ ਨੇ ਓਹਲਾ। ਡਾਕਟਰ, ਪੁਲਿਸ, ਵਕੀਲ ਦੇ ਕੋਲੋਂ ਜੋ ਬੰਦਾ ਬਚ ਜਾਵੇ, ਉਹ ਤਾਂ ਚੰਗੇ ਭਾਗਾਂ ਵਾਲਾ, ਜਿਉਂਦਾ ਸੁਰਗ ਹੰਢਾਵੇ। ਥਾਣਾ, ਜੇਲ੍ਹ, ਕਚਹਿਰੀ ਤਿੰਨੇ ਥਾਵੀਂ ਮਿਲਦੇ ਦੁਖੀਏ, ਇੰਨੀਂ ਥਾਵੀਂ ਕਦੇ ਨਹੀਂ ਜਾਂਦੇ ਭਾਗਾਂ ਵਾਲੇ ਸੁਖੀਏ। ਕੁੱਕੜ ਕਾਂ ਕੰਮੋਂ ਸੁਣਿਆ ਏ ਕਬੀਲਾ ਪਾਲਣ, ਸੱਪ ਸੰਡਾ ਤੇ ਫੁਕਰਾ ਬੰਦਾ ਆਪਣੀ ਹੀ ਕੁੱਲ ਗਾਲਣ। ਘੋੜੀ ਨੁਕਰੀ, ਤੀਵੀਂ ਫੁਕਰੀ, ਸਾਂਭਣੀ ਬੜੀ ਏ ਔਖੀ, ਮੂੰਹ ਫੱਟ ਮੋਮੋ ਠੱਗਣੀ ਨਾਰੀ, ਬੇਫਿਕਰੀ ਰਹੇ ਸੌਖੀ। ਮੇਲ ਮਕਾਨ 'ਚ ਚਿੰਤਕ ਬੰਦੇ ਕੱਢਣ ਰਹਿਣ ਨਿਘੋਚਾਂ, ਮੇਲ ਮਕਾਨ 'ਚ ਚਿੰਤਕ ਬੰਦੇ ਕੱਢਦੇ ਰਹਿਣ ਨਿਘੋਚਾਂ, ਖਰਚ ਨਜਾਇਜ਼ ਦੇਖ ਕੇ ਜਾਣੀ ਡੁੱਬ ਜਾਂਦੇ ਵਿੱਚ ਸੋਚਾਂ। ਸਾਰੀ ਦੁਨੀਆ ਮਿੱਤਰੋ ਕਦੇ ਨਾ ਕਿਸੇ ਦੀ ਵੀ ਮਿੱਤ ਹੁੰਦੀ, ਇਹ ਬਲਿਹਾਰ ਗੋਬਿੰਦਗੜ੍ਹੀਆ ਨਾ ਕਿਸੇ ਕੋਲੋਂ ਜਿੱਤ ਹੁੰਦੀ। ਇਹ ਬਲਿਹਾਰ ਗੋਬਿੰਦਗੜ੍ਹੀਆ ਨਾ ਕਿਸੇ ਤੋਂ ਜਿੱਤ ਹੁੰਦੀ। ਗੁੜ, ਸ਼ਹਿਦ ਤੇ ਦੇਸੀ ਘਿਓ ਤਾਂ ਜਿੰਨੇ ਹੋਣ ਪੁਰਾਣੇ, ਓਨੇ ਹੀ ਗੁਣਕਾਰੀ ਹੁੰਦੇ, ਦੱਸਦੇ ਲੋਕ ਸਿਆਣੇ, ਦੱਸਦੇ ਲੋਕ ਸਿਆਣੇ।